ਆਪਾਂ ਦੇਖੀਏ ਹੁਣ ਜਿਹੜੇ ਸ਼ਹਿਰ ਦੇ ਇਨ- ਜਿਹੜੇ ਆਊਟਰ ਪੁਆਇੰਟਸ ਹੈਗੇ ਆ, ਜਿੱਥੋਂ ਸ਼ਹਿਰ ਦੀ ਐਂਟਰੀ ਹੁੰਦੀ ਹੈ, ਉਹ ਤੋਂ ਚਾਰ ਪੁਆਇੰਟ ਹੈਗੇ ਆ ਬਾਈਪਾਸ ਦੇ। ਔਰ ਆਪਾਂ ਰਾਤੀ ਉਹਦੀ ਬੈਰੀਕੇਡਿੰਗ ਕਰਦੀ, ਸਾਡਾ ਸ਼ਹਿਰ ਸੇਫ ਹੈ। ਜੇ ਭਰਾ ਦੀ ਸਮਝੋ ਗੱਡੀ ਗਈ ਹੈ ਕਿਤੇ ਬਾਹਰ, ਸ਼ਹਿਰੋਂ ਬਾਹਰ ਜਾ ਰਹੀ ਹੈ, ਸ਼ਹਿਰ ਤੋਂ ਬਾਹਰੋਂ ਗੱਡੀ ਆ ਰਹੀ ਹੈ, ਫਿਰ that's means ਕਿ ਬਾਹਰ ਸਾਡੀ ਬੈਰੀਕੇਡਿੰਗ ਹੈ ਹੀ ਕੋਈ ਨਹੀਂ, ਕੋਈ ਲਾਅ ਐਂਡ ਆਰਡਰ ਮੇਨਟੇਨੇਬਿਲਟੀ ਨਹੀਂ ਲੱਗ ਰਹੀ ਮੈਨੂੰ police ਵੱਲੋਂ।
ਮਾਮਲਾ ਇਹ ਹੈ ਕਿ ਰਾਤੀ ਬਾਰਾਂ ਕੁ ਵਜੇ ਦੇ ਕਰੀਬ ਇੱਕ ਗੱਡੀ ਆਈ ਆ ਸਵਿਫਟ, ਅਤੇ ਸਾਡੀਆਂ ਗੱਡੀਆਂ ਤਕਰੀਬਨ ਇੱਥੇ ਕਲੋਨੀ ਦੀਆਂ ਸਾਰੀਆਂ ਬਾਹਰ ਹੀ ਹੁੰਦੀਆਂ ਵਾ, ਤੇਰਾਂ ਚੌਦਾਂ ਗੱਡੀਆਂ ਖੜ੍ਹੀਆਂ ਸੀ। ਅਤੇ ਉਹਨਾਂ ਨੇ ਆ ਕੇ ਦੋ ਬੰਦੇ, ਦੋ ਜਾਂ ਤਿੰਨ ਹੀ, ਹੁਣ ਇੱਕ ਕਨਫਰਮ ਨਹੀਂ ਆ, ਅਤੇ ਗੱਡੀ ਖੋਲ੍ਹਣੀ ਸ਼ੁਰੂ ਕਰ ਦਿੱਤੀ ਆ। ਬਾਰਾਂ ਚੌਦਾਂ ਮਿੰਟ ਟਰਾਈ ਕਰਦੇ ਰਹੇ ਆ, ਗੱਡੀ ਖੁੱਲ੍ਹੀ ਨਹੀਂ ਉਹਨਾਂ ਕੋਲੋਂ। ਫਿਰ ਉਹ ਚਲੇ ਗਏ ਆ। ਫਿਰ ਪੱਚੀ ਤੀਹ ਮਿੰਟ ਬਾਅਦ ਦੁਬਾਰਾ ਆਏ ਆ ਅਤੇ ਫਿਰ ਉਹਨਾਂ ਨੇ ਤੀਹ ਚਾਲੀ ਮਿੰਟ ਲਗਾ ਕੇ ਗੱਡੀ ਖੋਲ੍ਹ ਕੇ ਸਟਾਰਟ ਕਰਕੇ ਭਜਾ ਕੇ ਲੈ ਗਏ ਆ।
ਉਹ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਦੀ ਇੱਕ ਡਿਜ਼ਾਇਰ ਗੱਡੀ ਰਾਤ ਚੋਰੀ ਹੋ ਗਈ ਹੈ ਤੇ ਮੈਂ ਮੌਕੇ ਤੇ ਆਇਆ ਤੇ ਇਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਜਿਹੜੀ ਸ਼ੁਰੂ।
ਸਰ, ਜੋ ਹਾਲਾਤ ਚੱਲਦੇ ਪਏ ਆ, ਮੈਨੂੰ ਲੱਗਦਾ police ਨੂੰ ਥੋੜ੍ਹੀ ਮੁਸਤੈਦ ਹੋਣ ਦੀ ਲੋੜ ਹੈ। ਸ਼ਹਿਰ 'ਚ ਪੀ ਸੀ ਆਰ ਦੀ ਗਸ਼ਤ ਵਧਾਉਣੀ ਚਾਹੀਦੀ ਹੈ, ਈਵਨ ਕਿ ਨੋਟ ਵੀ ਐਟ ਨਾਈਟ, ਦਿਨੇ ਵੀ ਔਰ ਰਾਤ ਵੀ ਚੌਵੀ ਇੰਟੂ ਸੱਤ ਪੀ ਸੀ ਆਰ ਗਸ਼ਤ ਹੋਣੀ ਚਾਹੀਦੀ ਹੈ ਹਰ ਚੌਂਕ 'ਚ, ਈਵਨ ਪੀ ਸੀ ਆਰ ਨਾਕਾ ਹੀ ਹੋਣਾ ਚਾਹੀਦਾ ਵਾ। ਜੋ ਹਾਲਾਤ ਚੱਲਦੇ ਪਏ ਸ਼ਹਿਰ ਦੇ, ਆਪਾਂ ਦੇਖੀਏ ਹੁਣ ਜਿਹੜੇ ਸ਼ਹਿਰ ਦੇ ਇਨ- ਜਿਹੜੇ ਆਊਟਰ ਪੁਆਇੰਟਸ ਹੈਗੇ ਆ, ਜਿੱਥੋਂ ਸ਼ਹਿਰ ਦੀ ਐਂਟਰੀ ਹੁੰਦੀ ਹੈ, ਉਹ ਤੋਂ ਚਾਰ ਪੁਆਇੰਟ ਹੈਗੇ ਆ ਬਾਈਪਾਸ ਦੇ। ਔਰ ਆਪਾਂ ਰਾਤੀ ਉਹਦੀ ਬੈਰੀਕੇਡਿੰਗ ਕਰਦੀ, ਸਾਡਾ ਸ਼ਹਿਰ ਸੇਫ ਹੈ। ਜੇ ਭਰਾ ਦੀ ਸਮਝੋ ਗੱਡੀ ਗਈ ਹੈ ਕਿਤੇ ਬਾਹਰ, ਸ਼ਹਿਰੋਂ ਬਾਹਰ ਜਾ ਰਹੀ ਹੈ, ਸ਼ਹਿਰ ਤੋਂ ਬਾਹਰੋਂ ਗੱਡੀ ਆ ਰਹੀ ਹੈ, ਫਿਰ that's means ਕਿ ਬਾਹਰ ਸਾਡੀ ਬੈਰੀਕੇਡਿੰਗ ਹੈ ਹੀ ਕੋਈ ਨਹੀਂ, ਕੋਈ ਲਾਅ ਐਂਡ ਆਰਡਰ ਮੇਨਟੇਨੇਬਿਲਟੀ ਨਹੀਂ ਲੱਗ ਰਹੀ ਮੈਨੂੰ police ਵੱਲੋਂ।
ਸਾਹਿਬ ਸਿੰਘ।
ਸਾਹਿਬ ਸਿੰਘ ਜੀ, ਅਹ ਕਿੱਥੇ ਰਹਿੰਦੇ ਹੋ ਤੇ ਕੀ ਹੋਇਆ ਸਾਰਾ ਮਾਮਲਾ?
ਮੈਂ ਸ਼ਾਸਤਰੀ ਨਗਰ ਬਟਾਲਾ ਵਿਖੇ ਰਹਿੰਦਾ। ਮਾਮਲਾ ਇਹ ਹੈ ਕਿ ਰਾਤੀ ਬਾਰਾਂ ਕੁ ਵਜੇ ਦੇ ਕਰੀਬ ਇੱਕ ਗੱਡੀ ਆਈ ਆ ਸਵਿਫਟ, ਅਤੇ ਸਾਡੀਆਂ ਗੱਡੀਆਂ ਤਕਰੀਬਨ ਇੱਥੇ ਕਲੋਨੀ ਦੀਆਂ ਸਾਰੀਆਂ ਬਾਹਰ ਹੀ ਹੁੰਦੀਆਂ ਵਾ, ਤੇਰਾਂ ਚੌਦਾਂ ਗੱਡੀਆਂ ਖੜ੍ਹੀਆਂ ਸੀ। ਅਤੇ ਉਹਨਾਂ ਨੇ ਆ ਕੇ ਦੋ ਬੰਦੇ, ਦੋ ਜਾਂ ਤਿੰਨ ਹੀ, ਹੁਣ ਇੱਕ ਕਨਫਰਮ ਨਹੀਂ ਆ, ਅਤੇ ਗੱਡੀ ਖੋਲ੍ਹਣੀ ਸ਼ੁਰੂ ਕਰ ਦਿੱਤੀ ਆ। ਬਾਰਾਂ ਚੌਦਾਂ ਮਿੰਟ ਟਰਾਈ ਕਰਦੇ ਰਹੇ ਆ, ਗੱਡੀ ਖੁੱਲ੍ਹੀ ਨਹੀਂ ਉਹਨਾਂ ਕੋਲੋਂ। ਫਿਰ ਉਹ ਚਲੇ ਗਏ ਆ। ਫਿਰ ਪੱਚੀ ਤੀਹ ਮਿੰਟ ਬਾਅਦ ਦੁਬਾਰਾ ਆਏ ਆ ਅਤੇ ਫਿਰ ਉਹਨਾਂ ਨੇ ਤੀਹ ਚਾਲੀ ਮਿੰਟ ਲਗਾ ਕੇ ਗੱਡੀ ਖੋਲ੍ਹ ਕੇ ਸਟਾਰਟ ਕਰਕੇ ਭਜਾ ਕੇ ਲੈ ਗਏ ਆ।
ਕਿਹੜੀ ਗੱਡੀ ਸੀ, ਕਿੰਨੇ ਲੋਕ ਆਏ ਸੀ?
ਕਨਫਰਮ ਨਹੀਂ ਹੈ ਮੈਨੂੰ, ਦੋ ਤੋਂ ਤਿੰਨ ਲੋਕ ਲੱਗਦੇ ਆ ਵੈਸੇ। ਗੱਡੀ ਸੀਸੀਟੀਵੀ 'ਚ ਦੋ ਜਾਣੇ ਤੇ ਪ੍ਰੋਪਰ ਦਿਖਾਈ ਦਿੱਤੇ ਆ।
ਸੀਸੀਟੀਵੀ 'ਚ ਕੀ ਨਜ਼ਰ ਆਇਆ?
ਅ, ਬਾਕੀ ਗੱਡੀ ਸਵਿਫਟ ਡਿਜ਼ਾਇਰ ਗੱਡੀ ਸੀ, ਦੋ ਹਜ਼ਾਰ ਅਠਾਰਾਂ ਮਾਡਲ।
ਪਹਿਲਾਂ ਵੀ ਕਦੀ ਐਸੀ ਵਾਰਦਾਤ ਨਜ਼ਰ ਆਈ ਇੱਥੇ ਕਿਤੇ?
ਵਾਰਦਾਤਾਂ ਜੀ ਫੋਨ ਖੋਹਣ ਦੀਆਂ ਤੇ ਅਮੂਮਨ ਅਜੇ ਕੱਲ੍ਹ ਇੱਥੇ ਦੋ ਫੋਨ ਖੋਹੇ ਆ ਸਾਡੇ ਬਿਲਕੁਲ ਘਰ ਦੇ ਸਾਹਮਣੇ। ਕੱਲ੍ਹ ਦੀ ਵਾਰਦਾਤ ਆ, ਗੁਆਂਢ ਸਾਡੇ ਇੱਕ ਕਿਰਾਏਦਾਰਾਂ ਦਾ ਫੋਨ ਖੋਹ ਕੇ ਲੈ ਗਏ। ਤੇ ਛੋਟੀਆਂ ਮੋਟੀਆਂ ਘਟਨਾਵਾਂ, ਗੱਡੀ ਦੀ ਵਾਰਦਾਤ ਦੋ ਤਿੰਨ ਗੱਡੀਆਂ ਸਾਡੀ ਕਲੋਨੀ ਚੋਂ ਪਹਿਲਾਂ ਵੀ ਗਈਆਂ ਵਾ ਤੇ ਘਟਨਾ ਤਕਰੀਬਨ ਬਰਕਰਾਰ ਚੱਲ ਰਹੀਆਂ ਜੀ ਇੱਥੇ।
ਹੁੰਦੀ ਰਹਿੰਦੀ।
ਹਾਂਜੀ।
police ਆਈ, ਕੋਈ ਜਾਂਚ ਚੱਲੀ?
ਹਾਂਜੀ, police ਆ ਰਹੀ ਹੈ ਜੀ, police ਪੂਰਾ ਸਹਿਯੋਗ ਕਰ ਰਹੀ ਹੈ।
ਹਰਦੀਪ ਜੀ, ਕੀ ਮਾਮਲਾ ਤੇ ਕੀ ਅਹ, ਦੇਖਿਆ ਜੀ?
ਇਹ ਇਨਫੋਰਮੇਸ਼ਨ ਮਿਲੀ ਸੀ ਕਿ ਇਹਨਾਂ ਦੀ ਇੱਕ ਡਿਜ਼ਾਇਰ ਗੱਡੀ ਰਾਤ ਚੋਰੀ ਹੋ ਗਈ ਹੈ ਤੇ ਮੈਂ ਮੌਕੇ ਤੇ ਆਇਆ ਤੇ ਇਹਨਾਂ ਦਾ ਬਿਆਨ ਲਿਖ ਕੇ ਮੁਕੱਦਮਾ ਦਰਜ ਕਰਕੇ ਕਾਰਵਾਈ ਜਿਹੜੀ ਸ਼ੁਰੂ ਹੈ ਤੇ ਸੀਸੀ ਕੈਮਰੇ ਦੇ ਵੇਖ ਕੇ ਤੇ ਜੇ ਇਹਦਾ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।